ਦਹੀਂ ਦੇ ਵਿੱਚੋਂ ਸਾਰਾ ਪਾਣੀ ਕੱਢ ਕੇ ਤੇ ਇਹਦਾ ਅਸੀਂ ਹੰਕੜ ਬਣਾ ਲਾਂਗੇ। ਇਸ ਤਰ੍ਹਾਂ ਇਹਨੂੰ ਇਕੱਠਾ ਕਰ ਲੈਣਾ ਵਾ ਤੇ ਇਹਨੂੰ ਇਸ ਤਰ੍ਹਾਂ ਬੰਨ੍ਹ ਲੈਣਾ। ਇਹਦੇ ਵਿੱਚ ਹੌਲੀ ਹੌਲੀ ਪਾਣੀ ਇਹਦੇ ਵਿੱਚ ਨਿਕਲ ਕੇ ਤੇ ਇਹਦੇ ਦਹੀਂ ਜਿਹੜਾ ਇਹ ਗਾੜ੍ਹਾ ਰਹਿ ਜਾਣਾ ਵਾ। ਇਹਨੂੰ ਇਸ ਤਰ੍ਹਾਂ ਬੰਨ੍ਹ ਲੈਣੀ ਇੱਕ ਸਾਈਡ ਤੋਂ। ਸੈਂਡਵਿਚ ਬਣਾਵਾਂਗੇ। ਇੱਕ ਗਾਜਰ ਲਈ ਆ, ਇੱਕ ਖੀਰਾ, ਦੋ ਹਰੀਆਂ ਮਿਰਚਾਂ, ਇੱਕ ਪਿਆਜ਼। ਇਹਨਾਂ ਦੀ ਕਟਿੰਗ ਕਰ ਲੈਣੀ। ਤੁਸੀਂ ਖੀਰੇ ਨੂੰ ਛਿੱਲ ਵੀ ਸਕਦੇ ਜੇ ਤੇ ਛਿੱਲਣ ਤੋਂ ਬਗੈਰ ਵੀ ਰੱਖ ਸਕਦੇ ਜੇ। ਇੱਕ ਡੂੰਘਾ ਲੈ ਲੈਨੇ ਆਂ, ਇਹਦੇ ਵਿੱਚ ਇਸ ਤਰ੍ਹਾਂ ਅਸੀਂ ਇਹਨੂੰ ਇਸ ਤਰ੍ਹਾਂ ਲੰਬਾਈ ਦੇ ਵਿੱਚ ਇਹਦੀ ਕਟਿੰਗ ਕਰਾਂਗੇ। ਪਤਲੀਆਂ ਪਤਲੀਆਂ ਇਸ ਤਰ੍ਹਾਂ ਸਲਾਈਸਾਂ ਕੱਟ ਲਾਂਗੇ ਖੀਰੇ ਦੀਆਂ। ਆਹ ਵੇਖੋ, ਬਹੁਤ ਵਧੀਆ ਕਟਿੰਗ ਹੋ ਰਿਹਾ ਖੀਰਾ। ਗਾਜਰ ਲਈ ਆ, ਗਾਜਰ ਦਾ ਪਹਿਲਾਂ ਅਸੀਂ ਛਿਲਕਾ ਉਤਾਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਧੋ ਲਿਆ ਸੀ। ਇਹਦੇ ਉੱਪਰੋਂ ਜਿਹੜਾ ਛਿਲਕਾ ਨਾ, ਇਹ ਲਾਹ ਦੇਣਾ, ਇਹ ਵਿੱਚ ਨਹੀਂ ਪਾਉਣਾ। ਦੋਨਾਂ ਸਾਈਡਾਂ ਤੋਂ ਇਹਦੀ ਕਟਿੰਗ ਕਰ ਲੈਣੀ ਆ। ਇਹਨੂੰ ਅਸੀਂ ਦੋ ਹਿੱਸਿਆਂ 'ਚ ਗਾਜਰ ਨੂੰ ਕੱਟ ਲੈਣਾ। ਗਾਜਰ ਨੂੰ ਛਿੱਲ ਲਿਆ, ਹੁਣ ਅਸੀਂ ਇਹਨੂੰ ਵਿੱਚੋਂ ਕਟਿੰਗ ਕਰਕੇ ਤੇ ਇਹਦੀਆਂ ਪਤਲੀਆਂ ਪਤਲੀਆਂ ਸਲਾਈਸਾਂ ਕੱਟ ਲਾਂਗੇ ਕਰਦ ਦੇ ਨਾਲ। ਇਸ ਤਰ੍ਹਾਂ ਅਸੀਂ ਕਟਿੰਗ ਕਰਕੇ ਤੇ ਬਾਅਦ ਵਿੱਚ ਇਹਨੂੰ ਹੋਰ ਅਸੀਂ ਬਰੀਕ ਕੱਟਾਂਗੇ ਇਸ ਤਰੀਕੇ ਦੀ। ਇਹਨਾਂ ਨੂੰ ਅਸੀਂ ਇਹਦੇ ਵਿੱਚੋਂ ਅੱਧ ਵਿੱਚੋਂ ਵੀ ਕੱਟ ਸਕਦੇ। ਇਸ ਤਰੀਕੇ ਨਾਲ ਅਸੀਂ ਗਾਜਰ ਦੀ ਕਟਿੰਗ ਕਰ ਲੈਂਦੇ ਹਾਂ। ਗਾਜਰਾਂ ਨੂੰ ਵੀ ਵਿੱਚ ਪਾ ਲੈਂਦੇ ਹਾਂ। ਪਿਆਜ਼ ਲੈ ਲੈਂਦੇ ਹਾਂ। ਪਿਆਜ਼ ਨੂੰ ਵੀ ਅਸੀਂ ਪਤਲਾ ਪਤਲਾ ਕੱਟਾਂਗੇ। ਇਹਨੂੰ ਅਲੱਗ-ਅਲੱਗ ਕਰਕੇ ਪਾ ਲੈਣੇ ਵਿੱਚ। ਸ਼ਿਮਲਾ ਮਿਰਚ ਲਈ ਇੱਕ, ਇਹਦੇ ਵਿੱਚੋਂ ਇਹਦੇ ਬੀਜ ਕੱਢ ਲੈਂਦੇ ਹਾਂ। ਇਹਨੂੰ ਵੀ ਅਸੀਂ ਪਤਲਾ ਪਤਲਾ ਕੱਟਾਂਗੇ। ਦੋ ਹਰੀਆਂ ਮਿਰਚਾਂ ਵਾ, ਇਹਨਾਂ ਦੇ ਵੀ ਬੀਜ ਕੱਢ ਕੇ ਤੇ ਵਿੱਚ ਪਾ ਲਾਂਗੇ। ਸਬਜ਼ੀਆਂ ਨੂੰ ਮਿਕਸ ਕਰ ਲੈਂਦੇ ਹਾਂ। ਮਿਕਸ ਕਰ ਲਿਆ ਸਬਜ਼ੀਆਂ ਨੂੰ। ਜਿਹੜਾ ਅਸੀਂ ਹੰਕੜ ਬਣਾ ਕੇ ਰੱਖਿਆ ਵਾ, ਉਹਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਸਾਦਾ ਨਮਕ, ਕਾਲਾ ਨਮਕ, ਜੀਰਾ ਪਾਊਡਰ, ਕਾਲੀ ਮਿਰਚ ਪਾਊਡਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਚਿਲੀ ਪਾਊਡਰ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਇੱਕ ਸਾਈਡ ਤੇ ਕਰ ਲੈਂਦੇ ਹਾਂ। ਬਿਨਾਂ ਕੁਕਿੰਗ ਤੋਂ ਬਣਾਵਾਂਗੇ ਬ੍ਰੈਡ। ਸਾਈਡਾਂ ਇਹਦੀਆਂ ਕਟਿੰਗ ਕਰ ਲੈਂਦੇ ਹਾਂ। ਜਿਸ ਤਰ੍ਹਾਂ ਦੇ ਅਸੀਂ ਸੈਂਡਵਿਚ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਅਸੀਂ ਉਸੇ ਤਰੀਕੇ ਦੇ ਸੈਂਡਵਿਚ ਬਣਾਵਾਂਗੇ। ਬਿਨਾਂ ਕੁਕਿੰਗ ਤੋਂ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੱਡੇ ਸਾਈਜ਼ ਦੇ ਬ੍ਰੈਡ ਮਿਲਣ ਤਾਂ ਤੁਸੀਂ ਉਹ ਵਾਲੇ ਲੈ ਲੈਣੇ। ਸਾਨੂੰ ਵੱਡੇ ਸਾਈਜ਼ ਦੇ ਬ੍ਰੈਡ ਮਿਲੇ ਨਹੀਂ ਸੀ। ਸਾਈਡਾਂ ਦੀ ਕਟਿੰਗ ਕਰ ਲਈ ਆ। ਇਹਨਾਂ ਨੂੰ ਅਸੀਂ ਵੇਸਟ ਨਹੀਂ ਸੁੱਟਾਂਗੇ, ਇਹ ਸਾਡੇ ਕੰਮ ਆ ਜਾਣਗੀਆਂ। ਇਹਨਾਂ ਨੂੰ ਇੱਕ ਸਾਈਡ ਤੇ ਕਰ ਲੈਂਦੇ ਹਾਂ। ਸੌਸ, ਅਸੀਂ ਪੀਜ਼ਾ ਸੌਸ ਲਾਵਾਂਗੇ। ਤੁਸੀਂ ਪੀਜ਼ਾ ਸੌਸ ਦੀ ਜਗ੍ਹਾ ਤੇ ਟਮਾਟੋ ਸੌਸ ਵੀ ਲਾ ਸਕਦੇ ਜੇ ਤੇ ਹਰੀ ਚਟਨੀ ਵੀ। ਇੱਕ ਸਾਈਡ ਤੇ ਹਰੀ ਚਟਨੀ ਤੇ ਇੱਕ ਸਾਈਡ ਤੇ ਟਮਾਟੋ ਸੌਸ ਵੀ ਲਾ ਸਕਦੇ ਜੇ। ਅਸੀਂ ਉਸ ਤਰੀਕੇ ਦੇ ਸੈਂਡਵਿਚ ਬਣਾਵਾਂਗੇ ਜਿਸ ਤਰ੍ਹਾਂ ਦੇ ਬਾਜ਼ਾਰ ਦੇ ਵਿੱਚੋਂ ਮਿਲਦੇ ਆ, ਬਿਨਾਂ ਕੁਕਿੰਗ ਕਰਨ ਤੋਂ ਬਗੈਰ ਸੈਂਡਵਿਚ। ਇਹਦੇ ਉੱਪਰ ਅਸੀਂ ਸਾਰੀਆਂ ਸਬਜ਼ੀਆਂ ਦਾ ਜਿਹੜਾ ਅਸੀਂ ਮਿਕਸਚਰ ਬਣਾ ਕੇ ਰੱਖਿਆ ਵਾ, ਖੀਰੇ ਦੇ ਲੱਛੇ ਪਾ ਲਏ ਆ, ਗਾਜਰ ਤੇ ਪਿਆਜ਼ ਤੇ ਸ਼ਿਮਲਾ ਮਿਰਚ ਵੀ ਪਾ ਲਾ। ਜੇਕਰ ਤੁਹਾਨੂੰ ਵੱਡੇ ਬ੍ਰੈਡ ਮਿਲਣ ਤਾਂ ਤੁਸੀਂ ਉਹ ਵੀ ਲੈ ਸਕਦੇ ਜੇ। ਸਾਨੂੰ ਛੋਟੇ ਹੀ ਬ੍ਰੈਡ ਮਿਲੇ ਸੀ। ਵੈਜੀਟੇਬਲ ਬ੍ਰੈਡ ਬਣ ਕੇ ਤਿਆਰ ਨੇ, ਬਹੁਤ ਹੀ ਵਧੀਆ। ਬੱਚੇ ਸਬਜ਼ੀਆਂ ਵੀ ਖਾ ਲੈਂਦੇ ਆ ਤੇ ਬੱਚੇ ਸੈਂਡਵਿਚ ਵੀ ਖਾ ਲੈਂਦੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ।
ਇਸੇ ਤਰੀਕੇ ਨਾਲ ਅਸੀਂ ਬਾਕੀ ਦੇ ਬ੍ਰੈਡ ਵੀ ਬਣਾ ਲੈਂਦੇ। ਚਲੋ, ਖੀਰੇ ਦੀਆਂ ਸਲਾਈਸਾਂ ਰੱਖ ਲਾਂਗੇ। ਤੁਸੀਂ ਇਹਨਾਂ ਨੂੰ ਬਰੀਕ ਵੀ ਕਟਿੰਗ ਕਰ ਸਕਦੇ ਜੀ। ਉੱਪਰ ਇਹਦੇ ਇਸ ਤਰ੍ਹਾਂ ਫੈਲਾ ਕੇ ਇਸ ਤਰ੍ਹਾਂ ਵੀ ਫੜ ਕੇ ਖਾ ਸਕਦੇ ਜੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਬ੍ਰੈਡ। ਇਹਨਾਂ ਨੂੰ ਅਸੀਂ ਵਿੱਚੋਂ ਕਟਿੰਗ ਕਰਦੇ ਹਾਂ। ਪੀਜ਼ਾ ਕਟਰ ਲੈ ਕੇ ਉਹਦੇ ਨਾਲ। ਬਹੁਤ ਵਧੀਆ ਬ੍ਰੈਡ ਬਣ ਕੇ ਤਿਆਰ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ।